ਮਾੜੀ ਵੀ ਸਿੱਖ ਭਰਾਵੋ ਤੁਸੀਂ ਇਹਨਾਂ ਅਸਾਈਆਂ ਨਾਲ ਨਾ ਜੁੜੋ ਥੋੜਾ ਇਤਿਹਾਸ ਬੜਾ ਵਧੀਆ ਏ ਫਰਾਨਾ ਹਨਾ ਆਇਆ ਜਿਉਂ ਆ ਤੁਹਾਡਾ ਘਟਵਡੇਰਾ ਬਾਬਾ ਜੇਤਾ ਜੀ ਮਹਵੇਂ ਪਾਸ਼ਾ ਦਾ ਸੀਸ ਲੈ ਕੇ ਆਇਆ ਸੀ ਤੇ ਬਾਬਾ ਜੀ ਨੂੰ ਬੇਨਤੀ ਕਰੀਏ ਕਿ ਪਤਕਾ ਆਵਾਜ਼ ਕਰੀ ਸਾਨੂੰ ਸਾਰਾ ਗਿਆਨ ਕਿ ਸਾਡੇ ਕੋਣ ਕੋਣ ਯੋਧੇ ਹੋਏ ਆ ਬਾਬੇ ਜੀਪ ਸਿੰਘ ਵਰਗੇ ਵੀ ਸਾਡੇ ਯੋਧੇ ਹੋਏ ਆ ਜਿਹੜੇ ਜਿਨ੍ਹਾਂ ਨੇ ਸਵਾ ਸਵਾ ਮਨ ਦਾ ਖੰਡਾ ਚਲਾਇਆ ਹੋਰ ਵੀ ਸਾਡੇ ਬੜੇ ਯੋਧੇ ਹੋਏ ਆ ਤੇ ਤੁਸੀਂ ਸਟੇਜਾਂ ਤੇ ਬੈਠ ਕੇ ਸਿਰਫ ਤੇ ਸਿਰਫ ਮذਬੀ ਸਿੱਖ ਭਾਈਚਾਰੇ ਦੀ ਮਤਲਬ ਮਿੱਠੇ ਬੋਲਾ ਵਿੱਚ ਨਾ ਜਿਵੇਂ ਆਪਾਂ ਕਹ ਦੀਏ ਸ਼ਾਇਦ ਨਾਲ ਵੇਰ ਕੇ ਜ਼ਹਿਰ ਦੇਣ ਵਾਲੀ ਗੱਲ ਕਰਦੇ ਹੁੰਦੇ ਆ ਤੁਸੀਂ ਮذਬੀ ਸਿੱਖਾਂ ਦੀ ਭੰਡੀ ਵਿਚਾਰ ਕਰਨੀ ਆ ਕਥਾਵਾਦ ਕੀ ਤੁਹਾਨੂੰ ਕਿਵੇਂ ਲੱਗ ਰਿਹਾ ਕਿਉਂ ਲੱਗ ਰਿਹਾ ਕਿ ਸਾਰੇ ਮذਬੀ ਸਿੱਖ ਭਾਈਚਾਰਾ ਜਿਹੜਾ ਏ ਫਸਾਈ ਬਣ ਗਿਆ ਅਸਲੀ ਮذਬੀ ਸਖਾ ਸਾਡੇ ਨਾਲ अनेका ਮਝ ਵੀ ਸਖਾ ਤੇ ਦੁਨੀਆ ਇੰਨੀ ਉਹ ਨਹੀਂ ਸਕ ਫੌਜਾਂ ਵੀ ਮਝ ਵੀ ਸਖਾ ਜਿਆਦੇ ਜਿਆਦੇ ਨੇ ਐਕਸ਼ਨ ਫੌਜਾਂ ਮਝ ਵੀ ਸਖਾ ਕਿਉਂ ਲੋਕਾਂ ਨੂੰ ਕੁਬਨਾ ਕਰਦੇ ਹੋ ਮੈਨੂੰ ਆਏ ਦਸੋ ਐਡੇ ਇੱਥੇ ਬਠੇ ਪਾਸਟਰ ਜਿਵੇਂ ਗੱਣਨ ਲੱਗ ਜਾਵੇਂ ਜੱਟ ਕਿੰਨੇ ਆ ਮਹਾਰਾਜ ਅਜੀਤ ਸਿੰਘ ਦੀਆਂ ਆ ਅਣਸਵਣ ਚੋਂ ਜਿਹੜੇ ਬੰਦੇ ਹੈਗੇ ਆ ਆ ਕਿੱਥੋਂ ਵੀ ਕੁੱਠੀ ਅ ਜਿਹਨਾਂ ਲਾਲੀ ਤੋਂ ਕੁੱਟ ਮਾਰ ਕੀਤੀ ਘਰੇ ਸੱਦ ਕੇ ਉਹ ਬੰਦੇ ਵੀ ਜੱਟ ਆ ਹੁਣ ਇੱਕ ਪਾਸਟਰ ਦਿਓਲ ਐਡੀ ਵੱਡੀ ਚਤਤਾ ਮਾਲਕ ਉਹ ਅਨੇਕਾਂ ਗਰੀਬਾਂ ਨੂੰ ਮਤਲਬ ਪ੍ਰਚਾਰ ਕਰਕੇ ਆਪਣੇ ਨਾਲ ਜੋੜ ਰਿਆ ਮੈਂ ਨਹੀਂ ਕਹਿੰਦਾ ਪੈਸੇ ਚ ਜੋੜ ਰਿਆ ਆਪਣਾ ਪ੍ਰਚਾਰ ਕਰਕੇ ਆਪਣੇ ਨਾਲ ਜੋੜ ਰਿਆ ਉਹਨਾਂ ਦਾ ਪ੍ਰਚਾਰ ਬਹੁਤ ਤਖੜਾ ਜਿਸ ਤੀਜੀ ਗੱਲ ਆ ਸਾਡੀ ਕੌਮ ਨੇ ਪ੍ਰਚਾਰ ਨਹੀਂ ਕੀਤਾ ਅਸੀਂ ਕੱਲੇ ਮੱਥੇ ਟੇਕ ਕੇ ਉਹਨਾਂ ਨੇ ਪ੍ਰਚਾਰ ਕੀਤਾ ਉਹ ਬੰਦਾ ਪ੍ਰਚਾਰ ਕਰਕੇ ਤੇ ਗਰੀਬ ਲੋਕਾਂ ਨੂੰ ਆਪਣੇ ਨਾਲ ਜੋੜ ਰਿਆ ਏ ਹੁਣ ਜਿਹੜਾ ਪ੍ਰਚਾਰ ਕਰ ਰਿਹਾ ਉਹਨੂੰ ਤੁਸੀਂ ਮਾਰੇ ਦੇਖਣਾ ਵੀ ਤੂੰ ਭਾਈ ਦੂਸਰੀ ਕੋ ਦੂਸਰੀ ਧਰਮ ਦਾ ਪ੍ਰਚਾਰ ਕਰ ਰਿਹਾ ਤੇ ਆਪਣੇ ਦਾ ਕਿਉਂ ਨਹੀਂ ਕਰਦਾ ਤੁਸੀਂ ਥੋੜੀ ਜਿਹੀ ਹਿੰਮਤ ਹੈ ਕਿਸੇ ਕੋਲੇ ਕਿ ਜੋਲ ਕੋਲੇ ਜਾਓ ਗੁਰੂਲੇ ਕੋਲੇ ਜਾਓ ਕਿ ਭਾਈ ਤੂੰ ਸਿੱਖਾਂ ਦਾ ਪ੍ਰਚਾਰ ਕਰ ਬਸ ਇਹ ਹੀ ਜਾਣਾ ਕਿ ਮਜਬੀ ਸਖ ਬਸਾਈ ਬਣ ਕੇ ਮਜਬੀ ਸਖਸਾਈ ਬਣ ਕੇ ਫਿਰ ਮੈਨੂੰ ਆਏ ਦੱਸੋ ਬਾਬਾ ਜੀ ਨੂੰ ਉਹ ਉਹ ਬਾਬੇ ਦਾ ਵੀਡੀਓ ਦਿਖਾਣੀ ਚਾਹੀਦੀ ਕਿ ਮੈਂ ਤੁਹਾਨੂੰ ਬਾਬੇ ਦੀ ਫੋਟੋ ਭੇਜਣਾ ਕਿ ਬਾਬਾ ਜੀ ਅੱਗਾ ਦੱਸੋ ਮੈਨੂੰ ਏਸ਼ੀਆ ਦੀ ਏਸ਼ੀਆ ਦੀ ਸਭ ਤੋਂ ਵੱਡੀ ਚਰਚ ਕਿੱਥੇ ਬਣ ਰਹੀ ਆ ਪੰਜਾਬ ਚ ਆ ਬਾਬਾ ਏ ਏਸ਼ੀਆ ਦੀ ਸਭ ਤੋਂ ਵੱਡੀ ਚਰਚ ਪੰਜਾਬ ਚ ਬਣ ਰਹੀ ਆ ਤੇ ਉਹ ਜ਼ਮੀਨ ਕਿਹਨੇ ਦੇਣੀ ਆ ਮਾਜੀ ਵੀ ਸੱਖਾਂ ਕਹਿੰਦਾ ਮੇਰੀ ਨਹੀਂ ਹਣੀ ਨਹੀਂ ਉਹ ਮਾਜੀ ਵੀ ਸੱਖਾਂ ਨਹੀਂ ਭਾਈ ਉਹ ਜੱਟ ਭਾਈ ਚਾਰੇ ਨੇ ਜ਼ਮੀਨ ਨਹੀਂ ਆ ਮਹੰਗੇ ਭਾ ਦੀ ਪੈਸੇ ਵੱਧ ਲੈ ਕੇ ਕਿਤੇ ਰੋਕਿਆ ਉਹਨਾਂ ਨੂੰ ਕਿਤੇ ਬੇਨਤੀ ਕੀਤੀ ਆ ਕਿ ਇਹ ਜੱਟ ਭਰਾਵੋ ਓਏ ਆਏ ਨਾ ਕਰੋ ਉਹ ਪੈਸੇ ਦੇ ਲਾਲਚ ਵਿੱਚ ਆ ਕੇ ਨਾ ਮਾਇਆ ਦੇ ਵਸ ਵਿੱਚ ਹੋ ਕੇ ਆਪਣੀਆਂ ਜ਼ਮੀਨਾਂ ਇਹਨਾਂ ਲੋਕਾਂ ਨੂੰ ਨਾ ਦੇਈ ਜਾਓ ਅਗਲੇ ਸਾਡੇ ਹੀ ਸ਼ਾਤੀ ਤੇ ਬੈਠ ਕੇ ਸਾਡੀ ਗੜੀ ਪੁੱਟਦੇ ਆ ਇਹ ਗੱਲ ਕਦੇ ਸਮਝਾਈ ਉਹਨਾਂ ਨੂੰ ਵੀ ਸਾਡੀ ਛਾਤੀ ਤੇ ਬੈਠ ਕੇ ਜਿਨ੍ਹਾਂ ਨੇ ਸਾਡੀ ਦਾੜੀ ਕਟਣੀ ਆ ਤੇ ਫਿਰ ਛੱਤ ਤੇ ਜਿਹੜਾ ਬਿਠਾਉਂਦਾ ਉਹਨੂੰ ਪਹਿਲਾਂ ਛੱਤ ਤੇ ਬਿਠਾਉਣ ਵਾਲਾ ਮਾਰਾ ਹੋਇਆ ਨਾ ਪਰ ਉਹ ਗਰੀਬਾਂ ਨੂੰ ਕਿਉਂ ਹਰ ਵਾਰ ਪੰਡਿਤਾਂ ਵਾਂਗ ਕਰਦੇ ਰਹਿੰਦੇ ਨੇ ਯਾਰ ਉਹ ਜਿਹੜੇ ਉਹ ਵਿਚਾਰੇ ਗਰੀਬ ਲੋਕ ਆ ਅਨਪੜ੍ਹ ਆ ਜ਼ਿਆਦਾਤਰ ਅਨਪੜ੍ਹ ਲੋਕ ਵਿਚਾਰੇ ਗਰੀਬ ਹੱਦੇ ਜਿਹੜਾ ਨੂੰ ਲੱਗਦਾ ਕਿ ਚਮਤਕਾਰ ਹੋ ਗਿਆ ਗੁੰਗਾ ਬੋਲਣ ਲੱਗ ਗਿਆ ਲੰਗੜਾ ਤੁਰਨ ਲੱਗ ਗਿਆ ਇਹ ਆ ਉਹ ਦੁਨੀਆ ਪਰ ਦਾ ਤੁਹਾਨੂੰ ਲੱਗਦਾ ਉਹ ਚਾਵਰਦੇ ਆ ਜੇ ਹੁਣ ਇਹੀ ਚੀਜ਼ ਸਾਡੇ ਧਰਮ ਦੇ ਵਿੱਚ ਦੱਸੀ ਜਾਂਦੀ ਹੁੰਦੀ ਕਿ ਨਹੀਂ ਭਾਈ ਇਦਾਂ ਦਾ ਕੁਝ ਨਹੀਂ ਹੁੰਦਾ ਤੇ ਹੋ ਸਕਦਾ ਨਾ ਜਾਂਦੇ ਅਸੀਂ ਤਾਂ ਆਪਣੇ ਗੁਰਦੁਆਰੇ ਵੱਡੇ ਵੱਡੇ ਬਣਾ ਲਏ ਆ ਤੇ ਬਣਾ ਨੇ ਗੁਰਦੁਆਰੇ ਤੇ ਆਲੀ ਸ਼ਾਨ ਕੋਠੀਆਂ ਬਣਾ ਕੇ ਤੇ ਉਹਨਾਂ ਨੂੰ ਮਸਲੋ ਬਣਾ ਕੇ ਬੈਠ ਗਏ ਆ ਕਿਉਂਕਿ ਅਸੀਂ ਪ੍ਰਚਾਰਤਾ ਕੌਮ ਦਾ ਕਰਨਾ ਨਹੀਂਗਾ ਕਰਨਾ ਪ੍ਰਚਾਰਤਾ ਅਸੀਂ ਤਵਾ ਲਾਉਣ ਦਾ ਕਰਨਾ ਵੀ ਮਾਝੀ ਵੀ ਸਖਤਾਈ ਬਣ ਕੇ ਮਾਝੀ ਵੀ ਸਖਤਾਈ ਬਣ ਕੇ ਮੈਂ ਹਰਾਨ ਆ ਸਾਰੇ ਪ੍ਰਚਾਰਕਾਂ ਨੂੰ ਇੱਕ ਹੀ ਗੋਮ ਦੱਸੀ ਹੈ ਮਾਜੀ ਵੀ ਸਿੱਖ ਭਾਈ ਯੋਧਿਆਂ ਦੀ ਕੌਮ ਆ ਮਾਜੀ ਵੀ ਸਿੱਖਾਂ ਨੂੰ ਯੋਧਿਆਂ ਦੀ ਖਾਨ ਕਿਹਾ ਜਾਂਦਾ ਯੋਧਿਆਂ ਦੀ ਖਾਨ ਇਹਦੇ ਵਿੱਚੋਂ ਅਨੇਕਾਂ ਹੀ ਯੋਧੇ ਚਰਨਾਂ ਲੈ ਪੈਦਾ ਹੋਏ ਆ ਪਹਿਲਾਂ ਰੋਕਣਾ ਹੈ ਨਾ ਜੇ ਰੋਕਣਾ ਹੈ ਤਾਂ ਉਹਨਾਂ ਨੂੰ ਰੁਕੀਏ ਜਿਹੜੇ ਬੰਦੇ ਉਹਨਾਂ ਨੂੰ ਪਨਾਹ ਦਿੰਦੇ ਆ ਦੂਜੇ ਧਰਮ ਨੂੰ ਪਨਾਹ ਦਿੰਦੇ ਆ ਵੀ ਲਾਓ ਭਾਈ ਇੱਥੇ ਆ ਕੇ ਸਾਡੇ ਤੋਂ ਜ਼ਮੀਨ ਲਓ ਜੇ 10 ਲੱਖ ਦਾ ਕੱਲਾ ਹੈ ਤਾਂ 30 ਲੱਖ ਤੱਕ ਉਹ ਅਗਲੇ ਕਹਿੰਦੇ ਆ 10 ਲੱਖ ਦੇ ਕਿਲੇ ਦਾ 30 ਲੱਖ ਦਿੰਦੇ ਆ ਦੇ 30 ਲੱਖ ਦਾ 60 ਲੱਖ ਦਿੰਦੇ ਆ ਡਬਲ ਰੇਟ ਵਾਚਰ ਨੇ ਲੈਂਦੇ ਆ ਫੇਰ ਜਾ ਕੇ ਸਾਡੇ ਬੰਦੇ ਦਵਾ-ਦਵਾ ਪਹਿਲੀ ਵੇਚ ਦਿੰਦੇ ਆ ਅਗਲੇ ਉੱਥੇ ਗਰਜਿਆ ਘਰ ਬਣਾ ਲੈਂਦੇ ਆ ਜਾਂ ਉਹਦਾ ਕੋਈ ਮਸਜਿਦ ਬਣਾ ਲੈਂਦੇ ਆ ਅ ਮੇਰੇ ਪਿੰਡ ਦੇ ਵਿੱਚ ਮੇਰੇ ਆਪ ਦੇ ਪਿੰਡ ਵਿੱਚ ਇੱਕ ਮਸਜਿਦ ਬਣ ਗਈ ਆ ਸਾਡੇ ਪਿੰਡ ਵਿੱਚ ਕੋਈ ਮਸਜਿਦ ਦਾ ਰੋਲ ਨਹੀਂ ਸੀ ਅਗਲੇ ਨੇ ਬਣਾ ਲਈ ਆ ਜ਼ਮੀਨ ਲਈ ਆ ਹੁਣ ਜ਼ਮੀਨ ਕਿਹਨੇ ਵੇਚੀ ਆ ਮੈਂ ਵੀ ਸਿੱਖਾਂ ਨੂੰ ਬਦਨਾਮ ਕਰਨੀ ਥਾ ਤੇ ਨਾ ਬਾਬਾ ਜੀ ਇਹਨਾਂ ਲੋਕਾਂ ਨੂੰ ਦੇਖੋ ਜਿਹੜੇ ਉਹਨਾਂ ਨੂੰ ਬੁਲਾ ਰਹੇ ਵੀ ਆਓ ਤੁਸੀਂ ਪ੍ਰਚਾਰ ਕਰੋ